ਦੇ ਓਢਨ ਬਾਕੇ ਸਤਿਗੁਰ ਦੇ ਪਿਆਰੇ, ਜਗ ਦੇ ਓਢਨ ਬਾਕੇ ਸਤਿਗੁਰ ਦੇ ਪਿਆਰੇ, ਜਗ ਦੇ ਓਢਨ ਬਾਕੇ।
ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਨਾ ਸਿਰਫ ਜਿਉਂਦੇ ਜੀ ਸਗੋਂ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਇਨਸਾਨੀਅਤ ਦੇ ਕੰਮ ਆਉਂਦੇ ਹਨ। ਇਸ ਲੜੀ ਵਿੱਚ ਇੱਕ ਹੋਰ ਨਾਂ ਜੁੜਿਆ ਹੈ, ਪ੍ਰੇਮੀ ਜਗਨਨਾਥ ਇੰਸਾ ਉਰਫ ਧੰਨਾ ਭਗਤ, ਵਾਸੀ ਪਿੰਡ ਮਸੀਤਾਂ ਦਾ। ਪ੍ਰੇਮੀ ਜਗਨਨਾਥ ਇੰਸਾ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਲਈ ਐਮਐਮ ਮੈਡੀਕਲ ਕਾਲਜ ਸਾਦੋਪੁਰ ਮੁਲਾਣਾ, ਜ਼ਿਲ੍ਹਾ ਅੰਬਾਲਾ ਨੂੰ ਦਾਨ ਕੀਤਾ ਗਿਆ ਹੈ। ਉਹਨਾਂ ਦੀਆਂ ਅੱਖਾਂ ਵੀ ਦਾਨ ਕੀਤੀਆਂ ਗਈਆਂ ਹਨ, ਜੋ ਹੁਣ ਦੋ ਹਨੇਰੀਆਂ ਜ਼ਿੰਦਗੀਆਂ ਨੂੰ ਰੋਸ਼ਨੀ ਪ੍ਰਦਾਨ ਕਰਨਗੀਆਂ। ਜਾਣਕਾਰੀ ਦਿੰਦੇ ਹੋਏ ਬਲਾਕ ਪ੍ਰੇਮੀ ਸੇਵਕ ਭਿੰਦਰ ਇੰਸਾ ਨੇ ਦੱਸਿਆ ਜਾਣਕਾਰੀ ਦਿੰਦੇ ਹੋਏ ਬਲਾਕ ਪ੍ਰੇਮੀ ਸੇਵਕ ਭਿੰਦਰ ਸਿੰਘ ਇੰਸਾ ਨੇ ਦੱਸਿਆ ਕਿ ਪ੍ਰੇਮੀ ਜਗਨਨਾਥ ਇੰਸਾ ਵਾਸੀ ਪਿੰਡ ਮਸੀਤਾ ਆਪਣੀ ਸਵਾਸਾ ਰੂਪੀ ਪੂੰਜੀ ਪੂਰੀ ਕਰਕੇ ਸੱਚਖੰਡ ਜਾ ਗੁਰੂ ਚਰਨਾਂ ਵਿੱਚ ਜਾ ਵਿਰਾਜੇ। ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ Ram Rahim ਸਿੰਘ ਜੀ ਇੰਸਾ ਦੀਆਂ ਪਾਵਨ ਸਿੱਖਿਆਵਾਂ ਤੇ ਚੱਲਦਿਆਂ ਪ੍ਰੇਮੀ ਜਗਨਨਾਥ ਇੰਸਾ ਨੇ ਮਰਨ ਉਪਰੰਤ ਆਪਣਾ ਸਰੀਰ ਦਾਨ ਕਰਨ ਦਾ ਫਾਰਮ ਭਰ ਰੱਖਿਆ ਸੀ। ਉਹਨਾਂ ਦੀ ਆਖਰੀ ਇੱਛਾ ਪੂਰੀ ਕਰਦੇ ਹੋਏ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਸਰੀਰ ਮੈਡੀਕਲ ਖੋਜ ਲਈ ਦਾਨ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਪ੍ਰੇਮੀ ਜਗਨਨਾਥ ਇੰਸਾ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਸਜਾਈ ਐਂਬੂਲੈਂਸ ਵਿੱਚ ਰੱਖ ਕੇ ਉਹਨਾਂ ਦੀ ਅੰਤਿਮ ਯਾਤਰਾ ਕੱਢੀ ਗਈ। ਅੰਤਿਮ ਵਿਦਾਈ ਸਮੇਂ ਸੱਚਖੰਡ ਵਾਸੀ ਪ੍ਰੇਮੀ ਜਗਨਨਾਥ ਇੰਸਾ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੀਆਂ ਪੋਤਰੀਆਂ ਸੋਨੂ ਇੰਸਾ, ਅਮਨਦੀਪ ਇੰਸਾ, ਰਿਤੂ ਰਾਣੀ ਇੰਸਾ, ਪੁੱਤਰਾਂ ਲਖਵਿੰਦਰਜੀਤ ਇੰਸਾ, ਜਸਪ੍ਰੀਤ ਇੰਸਾ, ਸੁਖਦੀਪ ਇੰਸਾ ਨੇ ਪੁੱਤਰ ਦੀ ਮੁਹਿੰਮ ਤਹਿਤ ਉਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ। ਅੰਤਿਮ ਯਾਤਰਾ ਦੌਰਾਨ ਉਹਨਾਂ ਦੇ ਰਿਸ਼ਤੇਦਾਰਾਂ, ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਮੈਂਬਰਾਂ, ਡੇਰਾ ਸੱਚਾ ਸੌਦਾ ਦੀ ਬਾਕੀ ਸਾਧ ਸੰਗਤ ਨੇ ਜਦ ਤੱਕ ਸੂਰਜ ਚੰਦ ਰਹੇਗਾ, ਪ੍ਰੇਮੀ ਜਗਨਨਾਥ ਇੰਸਾ ਤੇਰਾ ਨਾਮ ਰਹੇਗਾ, ਪ੍ਰੇਮੀ ਜਗਨਨਾਥ ਇੰਸਾ ਅਮਰ ਰਹੇ ਦੇ ਨਾਅਰੇ ਲਗਾਏ। ਇਸ ਤੋਂ ਬਾਅਦ ਸਾਰਿਆਂ ਨੇ ਸੱਚਖੰਡ ਵਾਸੀ ਪ੍ਰੇਮੀ ਜਗਨਨਾਥ ਇੰਸਾ ਨੂੰ ਅੰਤਿਮ ਭਾਵਪੂਰਨ ਸ਼ਰਧਾਂਜਲੀ ਭੇਂਟ ਕੀਤੀ ਅਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਮਐਮ ਮੈਡੀਕਲ ਕਾਲਜ ਸਾਦੋਪੁਰ ਮੁਲਾਣਾ, ਜ਼ਿਲ੍ਹਾ ਅੰਬਾਲਾ, ਹਰਿਆਣਾ ਵਿਖੇ ਭੇਜ ਦਿੱਤਾ।
देश और दुनिया की तमाम बड़ी खबरों से जुड़े रहने के लिए लाइक करें, सब्सक्राइब करें YouTube पर sachkahoon हिंदी चैनल और बेल आइकन दबाकर पाएं लेटेस्ट अपडेट सबसे पहले।